ਰਿਸ਼ਤੇ ਚਕਨਾ ਚੂਰ ਨੇ ਹੋ ਗਏ, ਆਪਣੇ ਹੀ ਅੱਜ ਦੂਰ ਨੇ ਹੋ ਗਏ। ਨਾਲ ਜੰਮੇ ਹੁਣ ਹਾਲ ਨਹੀਂ ਪੁੱਛਦੇ, ਬਹੁਤੇ ਜਿਵੇਂ ਗਰੂਰ ਨੇ ਹੋ ਗਏ। ਕਾਣੀ ਅੱਖ ਵੀ ਦੇਖ ਨਾ ਪਾਉਂਦੇ, ਰਿਸ਼ਤੇ ਅੱਜ ਕੱਲ੍ਹ ਚੂਰ ਨੇ ਹੋ ਗਏ। ਜਿਉਂਦੇ ਦੁੱਖ ਸੁੱਖ ਬੈਠ ਨਾ ਕੀਤਾ, ਮਨ ਵੀ ਜਿਵੇਂ ਕਰੂਰ ਨੇ ਹੋ ਗਏ। ਪਾਸਾ ਵੱਟ ਕੇ ਲੰਘਣ ਲੱਗ ਪਏ, ਪਾਸਾ ਵੱਟ ਕੇ ਲੰਘਣ ਲੱਗ ਪਏ, ਅੰਦਰੋਂ ਮੱਚ ਤੰਦੂਰ ਨੇ ਹੋ ਗਏ। ਚਾਚੇ ਤਾਏ ਸਮਝਾਉਣ ਬਥੇਰਾ, ਕਿਉਂ ਕੰਧ ਕੱਢਦਾ ਹੈ ਵੀਰਾ ਤੇਰਾ। ਵੱਡਾ ਭਾਈ ਕਹਿੰਦਾ ਹੇਠੀ ਹੋ ਜਾਊ, ਸ਼ਰੀਕੇ ਨੱਕ ਨਹੀਂ ਰਹਿਣਾ ਮੇਰਾ। ਹਾਰ ਗਿਆ ਮੈਨੂੰ ਲੋਕਾਂ ਕਹਿਣਾ, ਹਾਰ ਗਿਆ ਮੈਨੂੰ ਲੋਕਾਂ ਕਹਿਣਾ, ਉਂਗਲਾਂ ਚੁੱਕੂ ਚਾਰ ਚੁਫੇਰਾ। ਆਖਰ ਜੰਮਣ ਮਰਨ ਹੁਣ ਖਤਮ ਹੋ ਗਿਆ, ਨਾ ਮੈਂ ਇਹਦਾ ਨਾ ਇਹ ਮੇਰਾ। ਆਖਰ ਐਸਾ ਦਿਨ ਸੀ ਆਇਆ, ਛੱਡ ਕੇ ਤੁਰ ਗਿਆ ਨਾਲ ਦਾ ਜਾਇਆ। ਆਖਰ ਬਹਿਣ ਫਿਰ ਸੱਥਰ ਉੱਤੇ, ਆਖਰ ਬਹਿਣ ਫਿਰ ਸੱਥਰ ਉੱਤੇ, ਲੋਕ ਲੱਜੋਂ ਫਿਰ ਨਾਲ ਦਾ ਆਇਆ। ਮਾਰ ਦੋ ਹੱਥੜਾਂ ਗਲ ਲੱਗ ਰੋਵੇ, ਕਿੱਥੇ ਤੁਰ ਗਿਓ ਨਾਲ ਦਾ ਜਾਇਆ। ਪਰ ਫਿਰ ਵੇਲਾ ਬੀਤ ਗਿਆ ਸੀ, ਪਰ ਫਿਰ ਵੇਲਾ ਬੀਤ ਗਿਆ ਸੀ, ਗਿਆ ਜੋ ਮੁੜ ਕੇ ਕਿਹੜਾ ਆਇਆ। ਪੱਲੇ ਬਸ ਪਛਤਾਵਾ ਰਹਿ ਗਿਆ, ਮੁੜ ਕੇ ਨਾ ਫਿਰ ਵੀਰ ਤੇ ਆਇਆ। ਇਸ ਲਈ ਆਪਾਂ ਬਣੋ ਸਿਆਣੇ, ਇਸ ਲਈ ਆਪਾਂ ਬਣੋ ਸਿਆਣੇ, ਲੱਭਦਾ ਨਹੀਂ ਜੇ ਨਾਲ ਦਾ ਜਾਇਆ। ਰਿਸ਼ਤਿਆਂ ਦੇ ਵਿੱਚ ਜ਼ਹਿਰ ਨਾ ਘੋਲੋ, ਪਤਾ ਨਹੀਂ ਸਾਹ ਆਇਆ ਨਾ ਆਇਆ। ਜਿਉਂਦੇ ਜੀ ਮੱਲੀ ਨਿੱਘ ਮਾਣੀਏ, ਜਿਉਂਦੇ ਜੀ ਮੱਲੀ ਨਿੱਘ ਮਾਣੀਏ, ਲੱਭਦਾ ਨਹੀਂ ਜੋ ਤੁਰ ਗਿਆ ਸਾਇਆ। ਜਿਉਂਦੇ ਜੀ ਮੱਲੀ ਨਿੱਘ ਮਾਣੀਏ, ਲੱਭਦਾ ਨਹੀਂ ਜੋ ਤੁਰ ਗਿਆ ਸਾਇਆ।